ਦੇ ਦੌਰਾਨ ਇੱਕ ਹੋਰ ਵੱਡੀ ਵਾਰਦਾਤ ਹੋਈ ਹੈ ਗੁਰਦਾਸਪੁਰ ਦੇ ਐਫਸੀਆਈ ਗੋਦਾਮਾਂ ਵਿੱਚ ਕਣਕ ਉਤਾਰਨ ਦੌਰਾਨ ਟਰੱਕ ਲਗਾਉਣ ਦੀ ਜਗ੍ਹਾ ਨੂੰ ਲੈ ਕੇ ਟਰੱਕ ਡਰਾਈਵਰਾਂ ਦਾ ਆਪਸ ਵਿੱਚ ਝਗੜਾ ਹੋ ਗਿਆ ਜਾਣਕਾਰੀਆਂ ਅਨੁਸਾਰ ਝੜਪ ਦੌਰਾਨ ਇੱਕ ਧਿਰ ਵੱਲੋਂ ਆਰਤੀ ਨੂੰ ਬੁਲਾ ਲਿਆ ਗਿਆ ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਦੂਜੇ ਧਿਰ ਦੇ ਡਰਾਈਵਰ ਤੇ ਗੋਲੀਆਂ ਚਲਾ ਦਿੱਤੀਆਂ ਜਿਸ ਕਾਰਨ ਡਰਾਈਵਰ ਦੀ ਮੌਤ ਹੋਣ ਦੀ ਖਬਰ ਆਣਾ ਬਹੁਤ ਸਰਪੈਂਚ ਦਾ ਮੁੰਡਾ ਵੇ ਇਹ ਆਪਣੇ ਦਾਣੇ ਗੱਡੀ ਚੋਂ ਦੇ ਹੀ ਉਹ ਮੁੰਡਿਆਂ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਹਾਂ ਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਆ ਜਿਸ ਤਰ੍ਹਾਂ ਮੇਰਾ ਭਰਾ ਪਿਆਣਾ ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਫੋਕਣਾ ਵਾ ਠੀਕ ਆ ਨਾ ਆਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆਈ ਉਹਨੂੰ ਬਸ ਮਾਰਨਾ ਵਾ ਨੂੰ ਵੀ ਕੌਣ ਬੰਦਾ ਉਹ ਪਤਾ ਨਹੀਂ ਆ ਬੰਦਾ ਹੁਣ ਉਹ ਮੁੰਡੇ ਗਏ ਆ ਲੱਭਣੇ ਲੱਭ ਗਿਆ ਤੇ ਅਸੀਂ ਸਾਹਮਣੇ ਲਿਆ ਕੇ ਫੋਕਣਾ ਉਹਨੂੰ ਦਾਣੇ ਕਿੱਥੇ ਲੈ ਕੇ ਜਾ ਰਹੇ ਏ ਦਾਣੇ ਮੰਡੀ ਲੈ ਕੇ ਜਾਣ ਦੇ ਸੈਲਰ ਚ ਹਾਂਜੀ ਇੱਕ ਕੰਮ ਕਰ ਦੇਗੇ ਇਹ ਮਤਲਬ ਇਹਨਾਂ ਦੇ ਡਰਾਈਵਰ ਆਪਣੀਆਂ ਗੱਡੀਆਂ ਹਟੀਆਂ ਇਹਦੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਬਾਜੀ ਚਾਰ ਪੰਜ ਗੱਡੀਆਂ ਵੱਡੀਆਂ ਆਏ ਤੁਹਾਨੂੰ ਕਿਦਾ ਪਤਾ ਕਿ ਗੋਲੀ ਵਜੀ ਇਹ ਹੁਣ ਸਾਨੂੰ ਫੋਨ ਗਏ ਛੋਟਾ ਪਤੀਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਘੜੇ ਚ ਜਿੰਨਾ ਤੱਕ ਉਹਨਾਂ ਨੇ ਹਸਪੀਟਲ ਦੀ ਆਲ ਦੇ ਲਈਆਂ ਦਾਵਾ ਨੇ ਚੰਨੇ ਦੇ ਸਾਥ ਮੌਕਾ ਗਿਆ ਇਹ ਮੇਰਾ ਛੋਟਾ ਪਤੀਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫ਼ਤਰ ਚ ਡਿਊਟੀ ਕਰਦਾ ਵਾ ਉਨੇ ਚਰਨ ਉਹ ਵੀ ਵਿਚਾਰਾ ਲਈ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਦਾ ਸਾਹ ਨਹੀਂ ਆਏ ਮੇਰੇ ਪ੍ਰਾਣ ਉਹਨਾਂ ਸਾਫ਼ ਚਾਹੀਦਾ ਬਸ ਇਹ ਡਰਾਈਵਰ ਕੰਮ ਕਰਦੇ ਇਹ ਆਪਣੀ ਡਰਾਈਵਰੀ ਆਪਣੇਆਂ ਗੱਡੀਆਂ ਸਾਡੀਆਂ 6 ਗੱਡੀਆਂ ਵਾਡੀਆਂ ਆਪੇ ਡਰਾਈਵਰ ਇਹ ਘਟਨਾ ਮਿੱਠੀ ਕਿਤੇ ਸਾਈਲਰ ਲੱਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਉਹ ਬੁੜਾ ਕੋਈ ਹਾਂਜੀ ਸਾਡਾ ਪਿਓ ਜਿਹੜਾ ਸਰਪੰਚ 15 ਸਾਲ ਸਰਪੰਚੀ ਕੀਤੀ ਬਹੁਤ ਸਰਪੰਚਰ ਨੂੰਣਾ ਪਿੰਡ ਰੋੜਿਆ ਦਾ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦਾ ਡਰਾਈਵਰ ਦਾ ਸਾਇਨ ਆਰਤੀਆ ਡਰਾਈਵਰ ਨੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਫਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆ ਆਰਤੀਆ ਦੇ ਡਰਾਈਵਰ ਨੇ ਬਾਪਨੇ ਮਾਲਕ ਨੂੰ ਛੱਡਿਆ ਵਾ ਦੋ ਗੱਡੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਫਾਈ ਹੋਏ ਆ ਛੋਏ ਰਹਾਂਦੇ ਉਹਨੇ ਗੋਲੀਆਂ ਮਾਰੀਆਂ ਵਾ ਹਰਪਾਲ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਆ ਜਿਹੜੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ ਗੋਲੀ ਹਰਪਾਲ ਸਿੰਘ ਨਾਮ ਦੇ ਬੰਦੇ ਨੇ ਹਾਂ ਜੀ ਹਾਂ ਜੀ ਫੋਟੋ ਆਈ ਹੋਈ ਤੇ ਡਰਾਈਵਰ ਆ ਜਾ ਕਿੰਨੇ ਬੰਦੇ ਸੀ ਉਹ ਫੋਟੋ ਸ਼ੂਟ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਦੀ ਆਰਤੀ ਕਿਹੜਾ ਸੀ ਨਾਲ ਉਹਦਾ ਨਾਮ ਹਰਪਾਲ ਸਿੰਘ ਜੀ ਆਰਤੀ ਨਾਮ ਹਾਂ ਜੀ ਹਾਂ ਜੀ ਆਰਤੀ ਕਾਚਾ ਨਾਸਾਇਨ ਜੀ ਦਾ ਕੀ ਮੰਗ ਕਰਦੇ ਹੋ ਹਾਂ ਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਸਾਫ ਚਾਹੀਦਾ ਜੀ ਇਹਨੂੰ ਨਹੀਂ ਨਹੀਂ ਇਹ ਗੱਡੀਆਂ ਨੂੰ ਅੱਗ ਲਾਵਾਂਗੇ ਦੱਦੇ ਲੋਕਾਂ ਦੇ ਸਹਾਰ ਨੂੰ ਜਦ ਇਹਨੂੰ ਸਿੱਧੀ ਜਾ ਹਾਂ ਜੀ ਜਿਹੜੀ ਗੱਡੀਆਂ ਕਿੰਨੇ ਕੀਤੀ ਹੈ ਹਾਂ ਜੀ ਜਿਹੜੀ ਗੱਡੀਆਂ ਦੇ ਚਾਚਾ ਜੀ ਉਹਨਾਂ ਨੂੰ ਪਾ ਲੱਗਾ ਵੀ ਡੈਥ ਹੋ ਗਈ ਫੇਰ ਐਂ ਗੁੱਸੇ ਜਾ ਜੇ ਤਾਂ ਪੰਨ ਤੋੜ ਗੱਡੀਆਂ ਹਾਂ ਜੀ ਉਹਨਾਂ ਦੀਆਂ ਗੱਡੀਆਂ ਆਈ ਕਿਥੋਂ ਹੁਣਾ ਚੁੰਨ ਜਾਂਦਾ ਛ ਉਸ ਪ੍ਰਦਰਸ਼ਨ ਕੀ ਕਰਨ ਲਿਆ ਵਾ ਕਿੰਨਾ ਹਸਲਾ ਹੀ ਹੁਣਾ ਹਾਂਜੀ ਇੱਕੋ ਆਸਾਂ ਦੇ ਜੀ ਜੀ ਬਾਕੀ ਤੂੰ ਆ ਵੇਖੋ ਗੱਡੀ ਚ ਪਈਆਂ ਵਾ ਕਿਰਪਾ ਨਾ ਹੀ ਗੰਡਾਸੀਆਂ ਜੀ ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ ਕਿਹੜਾ ਹਥਿਆਰ ਕਿਹੜਾ ਹੀ ਹੁਣਾ ਪੈਸਾ ਹੀ ਆ ਪਿਸਟਲ ਹੀ ਇੱਕ ਜੀ ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ ਉਹ ਵਨ ਬਾਏ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਪਸ ਵਿੱਚ ਦੋ ਟਰੱਕਾਂ ਤੋਂ ਆਪਸ ਵਿੱਚ ਲੜਦੇ ਐਸੀ ਲੜਾਈ ਦੌਰਾਨ ਗੋਲੀ ਚੱਲਣ ਕਰ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ ਜਿਹਦੇ ਸਬੰਧ ਵਿੱਚ ਆਫਰ ਰਿਪੋਰਟ ਨੰਬਰ 78 ਅੰਦਰ ਸੈਕਸ਼ਨ 302 ਆਈਪੀਸੀ 34 ਆਈ 302 34 ਆਈਪੀਸੀ 25 ਕੰਗਨ ਨਾਮ ਨਾਲ ਅਰਮਣੇਟ ਪੱਤਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਕਿੰਨੇ ਦੋਸ਼ੀ ਆਦੇ ਇਹਦੇ ਵਿੱਚ ਤਿੰਨ ਦੋਸ਼ੀ ਹੈ ਜੀ ਕੌਣ ਕੌਣ ਨੇ ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਰਨਾਰਸੀ ਦਾਸ ਵਾਸੀ ਮੁੰਦਾਮਪੁਰ ਦੂਸਰਾ ਦਾ 사જન ਪੁੱਤਰ ਅਸ਼ੋਕ ਕੁਮਾਰ ਵਾਸੀ ਪੈਂਡ ਕੁਲਲਾ ਤੀਜਾ ਦਾ ਹਰਪਾਲ ਸਿੰਘ ਪੁੱਤਰ ਮੁਲਖਾ ਸਿੰਘ ਵਾਸੀ ਮਟਮ ਡਰਾਈਵਰ ਨੇ ਦਾਰੇ ਨਹੀਂ ਇਹਨਾਂ ਚ ਇੱਕ ਡਰਾਈਵਰ ਦਾ ਦੋ ਆੜਤੀ ਹੈ ਇਹਨਾਂ ਨੂੰ ਜਲਦੀ ਜਰੂਰ ਦਿੱਤਾ ਕੀਤਾ ਜਾਵੇ